ਤੈਨੂੰ ਕੀ ਹੋ ਗਿਆ?
ਕੀ ਹੋਇਆ ਤੈਨੂੰ? ਦੱਸ ਤਾਂ ਸਹੀ, ਐਵੇਂ ਰੋਈ ਜਾਂਦੀ ਐ।
ਮੈਂ ਕੀ ਦੱਸਾਂ, ਮੇਰੀ ਤਾਂ ਜ਼ਿੰਦਗੀ 'ਚ ਸਾਰਾ ਕੁਝ ਹੀ ਖਤਮ ਹੋ ਗਿਆ।
ਹਾਏ ਹਾਏ, ਕੀ ਹੋ ਗਿਆ?
ਮੈਂ ਤੁਹਾਨੂੰ ਕਿਹੜੇ ਕਿਹੜੇ ਦੁੱਖ ਦੱਸਾਂ ਆਪਣੇ। ਮੈਂ ਤਾਂ ਸਾਰਾ ਕੁਝ ਬਰਦਾਸ਼ਤ ਕਰ ਕਰ ਥੱਕੀ ਪਈ ਆ। ਘਰ ਵਾਲਾ ਮੇਰਾ ਕੋਈ ਕੰਮ ਧੰਦਾ ਨਹੀਂ ਕਰਦਾ ਚੱਜ ਹਾਲ ਨਾਲ, ਉੱਤੋਂ ਪੂਰਾ ਲਾਈ ਲੱਗਾ। ਸੱਸ ਮੇਰੀ ਤਾਂ ਸਾਰਾ ਦਿਨ ਕੁੜਕੁੜ ਕਰਦੀ ਰਹਿੰਦੀ ਹੈ, ਕਦੇ ਕੰਮ ਪਿੱਛੇ, ਕਦੇ ਪੇਕਿਆਂ ਦੇ ਮਿਹਣੇ ਮਾਰਨ ਲੱਗ ਜਾਂਦੀ ਹੈ। ਦਰਾਣੀ ਮੇਰੀ ਦੂਰਾ ਨਹੀਂ ਕਰਦੀ ਡੱਕਾ ਤੋੜ ਕੇ, ਇੱਕ ਕੰਮ ਵੀ ਨਹੀਂ ਘਰ ਦਾ ਕਰਦੀ, ਤੇ ਉੱਤੋਂ ਸੁਭਾਅ ਦੀ ਵੀ ਇੰਨੀ ਗੰਦੇ ਸੁਭਾਅ ਦੀ ਹੈ, ਬਸ ਪੁੱਛੋ ਹੀ ਨਾ ਤੁਸੀਂ। ਮੈਂ ਤਾਂ ਕੱਲੇ ਕੱਲੇ ਨੇ ਅਕਾਈ ਪਈ ਆ। ਤੇ ਇੱਕ ਮੇਰੀ ਉਹ ਟੀਟਣੀ ਦੀ ਨਨਾਣ ਹੀ ਨਹੀਂ ਮਾਨ ਹੈਗੀ, ਕਦੋਂ ਦਾ ਸਾਡਾ ਵਿਆਹ ਹੋਇਆ ਹੋਇਆ, ਹੁਣ ਥਾਈ ਮੈਨੂੰ ਲੈਣੇ ਦੇਣੇ ਦੇ ਹੀ ਮਿਹਣੇ ਮਾਰੀ ਜਾਂਦੀ ਆ। ਸੂਟ ਨਹੀਂ ਚੱਜ ਦਾ ਲਾਇਆ, ਸੂਟ ਨਾਲ ਕੱਲੀ ਪੱਗ ਲਾ ਕੇ ਸਾਰਤਾ, ਮੇਰੇ ਪ੍ਰਾਹੁਣੇ ਨੇ ਮੁੰਦੀ ਨਹੀਂ ਪਾਈ ਤੇਰੇ ਪੇਕਿਆਂ ਨੇ। ਬਸ ਪੁੱਛੋ ਹੀ ਨਾ, ਮੈਂ ਤਾਂ ਕੱਲੇ ਕੱਲੇ ਨੇ ਅਕਾਈ ਪਈ ਆ। ਇੱਕ ਮੇਰਾ ਸਹੁਰਾ ਪੂਰੇ ਅੜਬ ਸੁਭਾਅ ਦਾ ਆ, ਪੂਰੇ ਘਰ ਦਾ ਕੰਟਰੋਲ ਉਹਨੇ ਆਪਣੇ ਹੱਥਾਂ 'ਚ ਰੱਖਿਆ ਹੋਇਆ ਆ। ਵੀਹ ਰੁਪਏ ਦੇ ਕੇ ਪੰਜਾਹਾਂ ਦਾ ਹਿਸਾਬ ਮੰਗਣ ਲੱਗ ਜਾਂਦਾ ਆ। ਨਿਰੇ ਤੇ ਕੰਜੂਸ ਬੰਦੇ ਨੇ। ਮੈਂ ਤਾਂ ਅੱਕੀ ਇਕਾਈ ਨੇ ਹੁਣ ਇਹੀ ਫੈਸਲਾ ਕਰ ਲਿਆ, ਮੈਂ ਤਾਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲੈਣੀ ਆ।
ਨਾ ਤੇਰੇ ਦਿਮਾਗ 'ਚ ਫਰਕ ਆ ਕੋਈ? ਐ ਮਰ ਕੇ ਹੱਲ ਹੁੰਦਾ ਏ? ਤੂੰ ਆਪਣਾ ਦਿਮਾਗ ਸੈੱਟ ਕਰ, ਆਪੇ ਸਭ ਠੀਕ ਹੋ ਜੂ।
ਕੁਛ ਨਹੀਂ ਸੈੱਟ ਹੋ ਸਕਦਾ, ਮੈਂ ਕਿਹਨੂੰ ਕਿਹਨੂੰ ਬਦਲ ਲੂੰਗੀ? ਹੁਣ ਤਾਂ ਹਾਰ ਕੇ ਮੈਂ ਆਪਣੇ ਆਪ ਨੂੰ ਹੀ ਖਤਮ ਕਰ ਲੈਣਾ ਆ।
ਸ਼ਾਬਾਸ਼ ਤੇਰੇ, ਬਿਲਕੁਲ ਸਹੀ ਫੈਸਲਾ ਲਿਆ ਤੂੰ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਕਿਤੇ ਸੌਖਾ ਆ? ਇਹ ਕਹਿਣਾ ਹੀ ਸੌਖਾ ਆ ਵੀ ਬੰਦਾ ਨਾ ਸਬਰ ਕਰ ਲਵੇ, ਪਰ ਜਿਹਦੇ ਤੇ ਬੀਤਦੀ ਆ, ਜਿਹੜਾ ਸਬਰ ਕਰਦਾ ਨਾ, ਉਹਦੀ ਕੀ ਹਾਲਤ ਹੁੰਦੀ ਆ ਨਾ, ਉਹ ਆਪਣੇ ਸਾਹਮਣੇ ਹੀ ਆ। ਜਦੋਂ ਵੀ ਸੱਸ ਵੀ ਮਾੜੀ, ਘਰ ਵਾਲਾ ਵੀ ਮਾੜਾ, ਅੱਗਿਓਂ ਨਣਦ, ਅਹ ਦਰਾਣੀ, ਸਹੁਰਾ, ਜਦੋਂ ਸਾਰਾ ਟੱਬਰ ਹੀ ਇਦਾਂ ਦਾ ਹੋਵੇ ਤਾਂ ਬੰਦਾ ਉਸ ਘਰ ਦੇ ਵਿੱਚ ਕਿੱਦਾਂ ਰਹੂਗਾ? ਤੂੰ ਸੌ ਪਰਸੈਂਟ ਸਹੀ ਫੈਸਲਾ ਲਿਆ। ਹੁਣ ਤਾਂ ਤੂੰ ਕੰਮ ਹੀ ਨਿਬੇੜ, ਫੇਰ ਹੀ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ।
ਜੇ ਦੀਦੀ ਕੰਮ ਹੀ ਨਿਬੇੜਤਾ ਇਹਨਾਂ ਨੇ ਤਾਂ ਅੱਖਾਂ ਉਹਨਾਂ ਦੀਆਂ ਸਵਾਹ ਖੁੱਲਣੀਆਂ ਵਾ।
ਖੁੱਲਣ ਨਾ ਖੁੱਲਣ, ਆਪਾਂ ਉਹਨਾਂ ਦਾ ਠੇਕਾ ਥੋੜੀ ਲਿਆ ਹੋਇਆ। ਇਹ ਸਖਾਲੀ ਹੋ ਜੂ ਜਿਹੜੀ ਵਿਚਾਰੀ ਇੰਨੀ ਔਖੀ ਆ, ਅੱਜ ਮਰ ਮਰ ਕੇ ਜੀਣ ਲੱਗੀ ਹੋਈ ਆ, ਘੱਟੋ ਘੱਟ ਇਹਦਾ ਉਹ ਤਾਂ ਸਿਆਪਾ ਮੁੱਕ ਜੂ। ਦੇਖੀ ਤੂੰ, ਜਦੋਂ ਤੇਰੀ ਜੀਵਨ ਲੀਲਾ ਖਤਮ ਹੋ ਗਈ ਨਾ, ਦੇਖੀ ਉਹਨਾਂ ਦੇ ਘਰ 'ਚ ਕਿੱਦਾਂ ਮਾਤਮ ਪੈ ਜਾਣਾ ਆ। ਮੈਂ ਕਹਿੰਨੀ ਸਾਰਾ ਟੱਬਰ ਰੋਂਦਾ ਫਿਰੂ ਵੀ ਸਾਡੀ ਨੂੰਹ ਨੂੰ ਕੀ ਹੋ ਗਿਆ। ਉਹ ਤੇਰਾ ਘਰ ਵਾਲਾ ਵੀ ਪਛਤਾਊ ਵੀ ਮੇਰੀ ਘਰ ਵਾਲੀ ਨੂੰ ਕੀ ਹੋ ਗਿਆ। ਮੈਂ ਕਹਿੰਨੀ ਆ ਹਫਤਾ ਦਸ ਦਿਨ ਤਾਂ ਐਨ ਚੀਕ ਚਿਹਾੜਾ ਰਹਿਣਾ ਭੋਗ ਤੱਕ।
ਤੇਰੇ ਭੋਗ ਤੋਂ ਬਾਅਦ ਤੇਰੇ ਘਰ ਵਾਲੇ ਨੂੰ ਤਾਂ ਘਰ ਵੱਢ ਵੱਢ ਖਾਣ ਨੂੰ ਆਇਆ ਕਰੂਗਾ, ਫੇਰ ਪਛਤਾਊਗਾ ਵੀ ਮੇਰੇ ਨਾਲ ਦੀ ਪਤਾ ਨਹੀਂ ਕਿੱਥੇ ਗਈ। ਔਰ ਰਿਸ਼ਤੇਦਾਰਾਂ 'ਚ ਵੀ ਗੱਲਾਂ ਬਾਤਾਂ ਸ਼ੁਰੂ ਹੋ ਜਾਣੀਆਂ ਨੇ। ਆ ਤੇਰੇ ਸੱਸ ਸਹੁਰੇ ਨੇ ਵੀ ਦੇਖੀ, ਫਿਰ ਜਦੋਂ ਆਪ ਪਕਾ ਕੇ ਉਹਨਾਂ ਨੂੰ ਖਾਣੀਆਂ ਪਈਆਂ ਨਾ, ਫਿਰ ਅਕਲ ਟਿਕਾਣੇ ਆਉਣੀ ਆ। ਪਰ ਇੱਕ ਗੱਲ ਆ, ਫਿਰ ਪੰਦਰਾਂ ਕੁ ਦਿਨ ਬਾਅਦ ਰਿਸ਼ਤੇਦਾਰਾਂ ਨੇ ਜਦੋਂ ਦੁਬਾਰਾ ਆਉਣਾ ਨਾ ਇੱਕ ਵਾਰੀ, ਫਿਰ ਉਹਨਾਂ ਨੇ ਕਹਿਣਾ ਵੀ ਐ ਤਾਂ ਘਰ ਦਾ ਔਖਾ ਹੋ ਗਿਆ, ਹੁਣ ਅੱਗੇ ਕਿਵੇਂ ਚੱਲੂ, ਮੁੰਡਾ ਵੀ ਔਖਾ ਆ, ਵੀ ਇਹਦੀ ਹੁਣ ਕਿਤੇ ਤੁਸੀਂ ਰੋਟੀ ਪੱਕਦੀ ਕਰ ਦੋ। ਫਿਰ ਤੇਰੇ ਤੋਂ ਬਾਅਦ ਉਹ ਮੁੰਡੇ ਦੇ ਦੂਜੇ ਵਿਆਹ ਦੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਣੀਆਂ।
ਆਹੋ, ਸਾਡੇ ਗਵਾਂਢ 'ਚ ਇਦਾਂ ਹੀ ਹੋਇਆ ਸੀਗਾ, ਮਹੀਨਾ ਨਹੀਂ ਪੈਣ ਦਿੱਤਾ ਅਗਲਿਆਂ ਨੇ, ਚੱਕ ਕੇ ਦੂਜਾ ਵਿਆਹ ਕਰਤਾ ਉਹਨਾਂ ਨੇ।
ਨਾ ਨੁੱਕਰ ਤਾਂ ਤੇਰਾ ਘਰ ਵਾਲਾ ਵੀ ਕਰੂ ਵੀ ਨਾ ਨਾ ਮੈਂ ਦੂਜਾ ਵਿਆਹ ਨਹੀਂ ਕਰਾਉਣਾ, ਪਰ ਰਿਸ਼ਤੇਦਾਰਾਂ ਨੇ ਤੇ ਤੇਰੇ ਸੱਸ ਸਹੁਰੇ ਨੇ ਕਿੱਥੇ ਉਹਦੀ ਪੇਸ਼ ਚੱਲਣ ਦੇਣੀ ਆ। ਫਿਰ ਉਹਨੇ ਵੀ ਸੋਚਣਾ ਵੀ ਹੈ ਤਾਂ ਔਖਾ ਹੀ ਆ, ਘਰੇ ਰੋਟੀ ਪਾਣੀ ਔਖ ਬਣਦਾ ਹੋ ਜੂ। ਆ ਰੋਟੀ ਪਾਣੀ ਦੇ ਚੱਕਰ 'ਚ ਤੇਰੇ ਘਰ ਵਾਲੇ ਦਾ ਦੂਜਾ ਵਿਆਹ ਕਰ ਦੇਣਾ, ਤੇ ਫਿਰ ਤੇਰੇ ਘਰ ਵਾਲੇ ਦੀ ਜਿਹੜੀ ਦੂਜੀ ਘਰ ਵਾਲੀ ਆਊਗੀ, ਉਹਨੇ ਤਾਂ ਤੇਰੇ ਸਮਾਨ ਨੂੰ ਦੇਖ ਕੇ ਕੁੜੀ ਜਾਣਾ। ਉਹਨੇ ਕਹਿਣਾ ਵੀ ਆ ਪਹਿਲੀ ਘਰ ਵਾਲੀ ਦਾ ਸਮਾਨ ਘਰ 'ਚ ਪਿਆ ਆ, ਘਰ ਵਾਲੇ ਨੂੰ ਕਿਤੇ ਉਹਦੀ ਯਾਦ ਨਾ ਆਉਂਦੀ ਹੋਵੇ। ਅਗਲੀ ਨੇ ਵੀ ਤਾਂ ਆਪਦਾ ਵਸੇਵਾ ਕਰਨਾ ਨਾ। ਉਹਨੇ ਕੀ ਕਰਨਾ, ਤੇਰਾ ਸਾਰਾ ਸਮਾਨ ਚੱਕ ਕੇ ਆ ਕਬਾੜੀਆਂ ਨੂੰ ਵੇਚ ਦੇਣਾ। ਆ ਜਿਹੜੀ ਤੇਰੀ ਇੱਕ ਅੱਧੀ ਫੋਟੋ ਵੀ ਲੱਗੀ ਹੋਊਗੀ ਨਾ, ਉਹ ਵੀ ਤੇਰੇ ਘਰ ਵਾਲੇ ਨੂੰ ਕਹਿ ਕੇ ਲਹਾ ਦੇਣੀ ਆ ਵੀ ਇਹ ਤੋਂ ਹੁਣ ਤੂੰ ਕੀ ਲੈਣਾ, ਇਹਨੂੰ ਲਾ ਤੇ ਕਿਤੇ ਪਰਛੱਤੀ ਤੇ ਰੱਖ ਲਾ।
ਦੋ ਚਾਰ ਮਹੀਨਿਆਂ ਨੂੰ ਤਾਂ ਇਹਦਾ ਨਾਮ ਨਿਸ਼ਾਨ ਹੀ ਖਤਮ ਹੋ ਜਾਣਾ ਘਰ ਚੋਂ, ਵੀ ਇਹੋ ਜਿਹਾ ਜੀ ਕੋਈ ਘਰ ਵਿੱਚ ਹੈਗਾ ਵੀ ਸੀ। ਇਹਦੀ ਤਾਂ ਜਾਨ ਸੌਖੀ ਹੋ ਜੂਗੀ, ਜੋ ਹੁੰਦਾ ਹੋਊਗਾ ਦੇਖੀ ਜਾਊਗੀ।
ਹੈਂ, ਮਰਨ ਤੋਂ ਮਹੀਨੇ ਕੁ ਬਾਅਦ ਹੀ ਮੇਰਾ ਘਰ ਵਾਲਾ ਦੂਜਾ ਵਿਆਹ ਕਰਾ ਲੂ, ਮੇਰਾ ਸਮਾਨ ਵੀ ਚੱਕ ਕੇ ਕਬਾੜੀਆਂ ਨੂੰ ਦੇ ਦੂਗਾ।
ਨਾਲੇ ਅਗਲੇ ਰੱਖਣਗੇ ਵੀ ਕਿਉਂ?
ਨਾ ਤੂੰ ਕਿੱਥੇ ਚੱਲੀ?
ਮੈਂ ਚੱਲੀ ਆਪਦੇ ਘਰੇ, ਮੇਰਾ ਮਰਨਾ ਹੁਣ ਕੈਂਸਲ। ਮੈਂ ਆਪ ਔਖੀ ਹੋ ਲੂੰ, ਪਰ ਮੈਂ ਉਹਨਾਂ ਨੂੰ ਤਾਂ ਨਹੀਂ ਸੌਖੇ ਹੋਣ ਦਿੰਦੀ।
ਆਹੀ ਹੱਲ ਸੀ ਇਹਨੂੰ ਸਿੱਧੇ ਰਾਹ ਲਿਆਉਣ ਦਾ।
ਹੋਰ ਕੀ, ਜਨਾਨੀ ਸਭ ਕੁਝ ਬਰਦਾਸ਼ਤ ਕਰ ਲੂ, ਪਰ ਦੂਜੀ ਕੋਈ ਘਰ 'ਚ ਵੜ ਜਵੇ, ਇਹ ਕਿੱਥੋਂ ਬਰਦਾਸ਼ਤ ਹੋ ਜੂ?
ਹੁਣ ਆਪੇ ਹੀ ਟਿਕ ਕੇ ਬੈਠ ਜੂਗੀ ਇਹ।